ਇੱਕ ਮਿੰਟ। ਓਕੇ।
ਹੋ ਗਈ।
ਓਕੇ।
ਹੂੰ।
ਸ਼ਾਬਾਸ਼ ਜੀ, ਸਭ ਨੂੰ ਬਹੁਤ ਬਹੁਤ ਮੁਬਾਰਕ। ਅਬ ਮਿਲਦੇ ਹਾਂ ਕਦੇ ਦਿਨ।
ਹਾਂ।
ਭੋਗੀ ਜਿਹੜੇ ਕੱਚੇ ਕਰਮਚਾਰੀ ਆ, ਬੜੇ ਆਰੋਪ ਲਗਾ ਰਹੇ, ਤੁਸੀਂ ਇਹਨਾਂ ਨੂੰ ਪਿਛਲੇ ਚਾਰ ਸਾਲ ਤੋਂ ਮਗਰ ਲਾਇਆ, ਰੈਗੂਲਰ ਨਹੀਂ ਕਰਾ ਸਕੇ, ਤੇ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਆਪ ਸਭ ਮੀਡੀਆ ਦਾ ਮੈਂ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਤੇ ਮੁੱਦਾ ਸਾਡਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਸਨ ਉੱਨੀ ਸੌ ਅਠਾਸੀ ਉਣਾਨਵੇਂ ਤੋਂ ਕਾਫੀ ਲੰਬੇ ਸਮੇਂ ਤੇ ਡੇਲੀ ਵੇਜ ਬਤੌਰ ਕੰਮ ਕਰਦੇ ਆ ਰਹੇ ਹਾਂ ਅਸੀਂ। ਤੇ ਸਾਨੂੰ ਮਾਣਯੋਗ ਪੰਜਾਬ ਸਰਕਾਰ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀਗਾ, ਜਿੱਦਾਂ ਮੈਨੂੰ ਆਸ਼ਵਾਸਨ ਮਿਲਿਆ, ਅਸੀਂ ਵੀ ਗਾਹਾਂ ਇਹਨਾਂ ਨੂੰ ਆਸ਼ਵਾਸਨ ਦਿੱਤਾ, ਤੁਸੀਂ ਸਾਡਾ ਸਾਥ ਦਿਓ, ਅਸੀਂ ਵੀ ਤੁਹਾਡਾ ਜਿਹੜੇ ਡਿਮਾਂਡਾਂ ਦਾ ਹੱਲ ਕਰਾਵਾਂਗੇ। ਬਾਕੀ ਸਰਕਾਰਾਂ ਸਮੇਂ-ਸਮੇਂ ਤੇ ਬਦਲਦੀ ਰਹੀਆਂ, ਉਹਨਾਂ ਨੇ ਕੋਈ ਹੱਲ ਨਹੀਂ ਕਰਾਇਆ, ਮਗਰ ਸਾਨੂੰ ਸਰਕਾਰ ਵੱਲੋਂ ਆਸ਼ਵਾਸਨ ਮਿਲਿਆ ਸੀ ਵੀ ਤੁਹਾਨੂੰ ਅਸੀਂ ਰੈਗੂਲਰ ਨਹੀਂ ਤਾਂ ਘੱਟੋ ਘੱਟ ਲਗਾਤਾਰ ਕੰਮ ਦਾ ਕੋਈ ਫੈਸਿਲਿਟੀ ਅਸੀਂ ਦਵਾਵਾਂਗੇ, ਮਗਰ ਸਾਡਾ ਕੋਈ ਹੱਲ ਨਹੀਂ ਹੋਇਆ। ਇਸ ਰੋਸ ਦੇ ਵਿੱਚ ਸਾਡੇ ਕਈ ਮਜ਼ਦੂਰ ਸਾਥੀ, ਦੋ ਸੌ ਤੇ ਵੱਧ ਪਰਿਵਾਰ ਨੇ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਸੀਗਾ। ਇਲੈਕਸ਼ਨ ਵੇਲੇ ਵੀ ਕਾਫੀ ਬੰਦਿਆਂ ਨੇ ਸਾਥ ਦਿੱਤਾ ਸੀਗਾ, ਤੇ ਅੱਜ ਉਹਨਾਂ ਦੇ ਵਿੱਚ ਇਹੀ ਰੋਸ ਹੈ ਵੀ ਅਸੀਂ ਉਹਨਾਂ ਦਾ ਕੋਈ ਹੱਲ ਨਹੀਂ ਕਰਾ ਸਕੇ ਫਿਲਹਾਲ, ਤੇ ਇਸੇ ਆਕਰੋਸ਼ ਦੇ ਵਿੱਚ ਉਹ ਅਗਲੇ ਇਸ ਚੀਜ਼ ਨੂੰ ਕਹਿ ਰਹੇ ਆ ਉਹ।
ਹਾਂ।
ਤੇ ਮੈਂ ਵੀ ਬੇਨਤੀ ਕਰੂੰਗਾ ਸਰਕਾਰ ਅੱਗੇ, ਕਿਉਂਕਿ ਉਹ ਬਾਰ-ਬਾਰ ਇਸ ਚੀਜ਼ ਨੂੰ ਕਹਿੰਦੇ ਵੀ ਬੀਬੀਐਮਬੀ ਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ, ਵੀ ਸਾਡਾ ਕੋਟਾ ਇਸ ਤਰੀਕੇ ਨਾਲ ਹੈ, ਕੁਝ ਵੀ ਪਾਲਿਸੀ ਮੈਟਰਸ ਨੇ। ਪਰ ਸਾਡਾ ਜਿਹੜਾ ਇੱਕੀ ਜਨਵਰੀ ਨੂੰ ਅਸੀਂ ਆਮਰਨ ਅਨਸ਼ਨ ਤੇ ਜਾ ਰਹੇ ਹਾਂ, ਉਸ ਦੇ ਵਿਸ਼ੇ ਦੇ ਵਿੱਚ ਵੀ ਅੱਜ ਇਹ ਮਿਲਣ ਆਏ ਸੀਗੇ ਤੇ ਮੰਤਰੀ ਸਾਹਿਬ ਨੂੰ ਵੀ ਦੱਸਣ ਆਏ ਸੀਗੇ ਵੀ ਅਸੀਂ ਇੱਕੀ ਜਨਵਰੀ ਨੂੰ ਚੰਡੀਗੜ੍ਹ ਜਿਹੜਾ ਮੱਧਿਆ ਮਾਰਗ ਹੈ, ਬੀਬੀਐਮਬੀ ਦਾ ਆਫਿਸ ਹੈ, ਉੱਥੇ ਆਮਰਨ ਅਨਸ਼ਨ ਵਾਸਤੇ ਜਾ ਰਹੇ ਹੈ। ਤੇ ਨਾਲੇ ਮੰਤਰੀ ਸਾਹਿਬ ਨੂੰ ਦੱਸਣਾ ਵੀ ਬੀਬੀਐਮਬੀ ਨੇ ਆਮਰਨ ਅਨਸ਼ਨ ਪ੍ਰੋਗਰਾਮ ਜਿਹੜਾ ਕੈਂਸਲ ਕਰਾਉਣ ਵਾਸਤੇ ਪਹਿਲੇ ਹੀ ਲੈਟਰ ਕੱਢਤਾ ਵੀ ਇਹ ਸਾਡਾ ਡਿਪਾਰਟਮੈਂਟ ਤੁਹਾਡੇ ਪ੍ਰਤੀ ਕੰਮ ਕਰ ਰਿਹਾ ਹੈ, ਮਗਰ ਪੰਜਾਬ ਸਰਕਾਰ ਦਾ ਕੋਈ ਰੂਲ ਰੈਗੂਲੇਸ਼ਨ ਕੋਈ ਐਦਾਂ ਦਾ ਬਣਾ ਦੇਵੇ ਵੀ ਅਸੀਂ ਉਹਦੇ ਆਧਾਰ ਤੇ ਤੁਹਾਨੂੰ ਰੈਗੂਲਰ ਕਰ ਸਕਦੇ ਹਾਂ। ਤੇ ਇਹ ਗੱਲਾਂ ਬਸ ਇਹਨਾਂ ਦੀਆਂ ਜੀ।
ਤੇ ਹੁਣ ਤੁਸੀਂ ਮੰਤਰੀ ਸਾਹਿਬ ਦੇ ਕਾਫੀ ਕਰੀਬ ਹੋ, ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ?
ਜੀ। ਨਹੀਂ, ਫਾਇਦਾ ਹੋ ਰਿਹਾ। ਮੰਤਰੀ ਸਾਹਿਬ ਲੋਕਾਂ ਦੇ ਵਿੱਚ ਜਾ ਰਹੇ ਆ, ਉਹਨਾਂ ਦੀ ਗੱਲਾਂ ਸੁਣ ਰਹੇ ਆ, ਮਗਰ ਕੁਝ ਸਰਵਿਸ ਰੂਲ ਐਕਟ ਹੁੰਦੇ ਆ, ਇਸ ਤਰੀਕੇ ਦੇ ਨਾਲ ਕਾਫੀ ਉਲਝੇ ਵੀ ਹੁੰਦੇ ਆ, ਉਹਨਾਂ ਨੂੰ ਵੀ ਸਮਝਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਜੀ।
ਹਾਂ।
ਮੰਗਾ ਦਿਓ ਯਾਦ ਨਾਲ।
ਉਹ ਮੈਂ ਮੰਗਾ ਲੈਣੀ।
ਇਹਦੇ
ਯਾਦ ਭੇਜੋ।
ਇਹਦੇ ਨਸ਼ੇ ਤੇ ਨਹੀਂ
ਹਾਂ, ਰਿਮਾਈਂਡ ਕਰਾ ਦਿਓ ਬੰਦੇ ਨੂੰ।
ਨਸ਼ਾ ਨਸ਼ਾ ਨਹੀਂ ਹੋਇਆ।
ਫੋਟੋ।
ਹਾਂ।
ਮਨ ਵਰਤੋਂ ਬਹਿਣਾ ਸੀਗਾ।
ਪੰਜਾਬ ਸਰਕਾਰ ਸਾਨੂੰ ਕਹਿ ਦੇਵੇ ਜੀ, ਅਸੀਂ ਕਰ ਦਿੰਦੇ ਹਾਂ, ਅੱਜ ਕਰ ਦਿੰਦੇ ਹਾਂ।
ਉਹ ਮੈਂ ਧਿਆਨ ਨਹੀਂ ਸਾਰੇ ਕਹਿੰਦਾ ਪੰਜਾਬ ਸਰਕਾਰ ਨਹੀਂ।
ਉਹਨਾਂ ਨੇ ਲੈਟਰ ਵੀ ਭੇਜ।
ਤੁਹਾਡੇ ਦੇ ਆਸ
ਲੋਹੜੀ ਦਾ ਵੀ ਕਹਿ ਦੋ।
ਕੋਈ ਨਹੀਂ।
ਮੇਰਾ ਨਾਮ ਦਵਿੰਦਰ ਕੁਮਾਰ ਹੈ, ਡੇਲੀ ਬੇਸ ਲੱਗੇ ਹੋਏ ਬੀਬੀਐਮਬੀ।
ਕੀ ਕਹਿਣਾ ਚਾਹੁੰਦੇ ਹੋ ਦਵਿੰਦਰ?
ਅਸੀਂ ਕਹਿਣਾ ਚਾਹੁੰਦੇ ਆ ਜੀ, ਅਸੀਂ ਸਾਨੂੰ ਪੰਜ ਸੱਤ ਸਾਲ ਹੋ ਗਏ ਜੀ, ਪੰਜ ਸਾਲ ਇਹਨਾਂ ਦੇ ਮਗਰ ਲੱਗਿਆ ਨੂੰ, ਸਨੀ ਪ੍ਰਧਾਨ ਜੀ ਦੇ, ਕੋਈ ਸਾਡਾ ਕੋਈ ਹੱਲ ਨਹੀਂ ਹੋਇਆ ਜੀ ਹਾਲੇ ਤੱਕ। ਠੀਕ ਹੈ ਜੀ, ਅਸੀਂ ਇੱਕੀ ਤਰੀਕ ਨੂੰ ਮਰਨ ਵਰਤ ਤੇ ਬੈਠਣ ਜਾ ਰਹੇ ਹਾਂ ਚੰਡੀਗੜ੍ਹ ਪਰਿਵਾਰ ਸਮੇਤ। ਸਾਡਾ ਕੋਈ ਹੱਲ ਇਹਨਾਂ ਨੂੰ ਕਰਨਾ ਚਾਹੀਦਾ, ਇੰਨਾ ਟਾਈਮ ਹੋ ਗਿਆ ਜੀ ਕੰਮ ਕਰਦਿਆਂ ਨੂੰ।
ਕੀ ਡਿਮਾਂਡ ਕੀ ਹੈ ਤੁਹਾਡੀ?
ਡਿਮਾਂਡ ਇਹੀ ਹੈ ਜੀ, ਸਾਨੂੰ ਰੈਗੂਲਰ ਕੀਤਾ ਜਾਵੇ ਜੀ ਡੇਲੀ ਵੇਜ ਵਾਲਿਆਂ ਨੂੰ।
ਤੇ ਕਿੱਥੇ ਕੰਮ ਕਰਦੇ ਹੋ ਤੁਸੀਂ?
ਅਸੀਂ ਬੀਬੀਐਮਬੀ ਡੇਲੀ ਬੇਸ ਤੇ ਕੰਮ ਕਰਦੇ ਜੀ।
ਕਿੰਨੀ ਦੇਰ ਤੋਂ ਕਰ ਰਹੇ ਹੋ?
ਹੁਣ ਹਿਸਾਬ ਲਾ ਲਓ ਅਠਾਰਾਂ ਉੱਨੀ ਉੱਨੀ ਸਾਲ ਹੋ ਗਏ ਜੀ ਇੱਥੇ।
ਹਾਂ।
ਹਾਂਜੀ, ਬੀਬੀਐਮਬੀ 'ਚ ਕੰਮ ਕਰ।
ਬੀਬੀਐਮਬੀ ਵਾਲੇ ਕਹਿੰਦੇ ਗਿਆ?
ਬੀਬੀਐਮਬੀ ਵਾਲੇ ਕਹਿੰਦੇ ਆ ਵੀ ਕੋਈ ਕੈਡਰ ਬਣਾ ਕੇ ਦਿਓ। ਪੰਜਾਬ ਦੀ ਪਾਲਿਸੀ ਆ ਗਈ ਜੀ, ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਵਾ ਵੀ ਪੰਜਾਬ ਸਰਕਾਰ ਸਾਨੂੰ ਕਹਿ ਦੇਣ ਤੇ ਅਸੀਂ ਅੱਜ ਇਹਨਾਂ ਨੂੰ ਰੈਗੂਲਰ ਕਰ ਸਕਦੇ ਆ ਜੀ। ਪੰਜਾਬ ਸਾਡੇ ਬਾਰੇ ਵੀ ਕੁਛ ਨਹੀਂ। ਹੁਣ ਗਾਈ ਇਸੀ ਕਰਕੇ ਇਹਨਾਂ ਕੋਲ ਆਏ ਵੇ ਵੀ ਸਾਡਾ ਕੋਈ ਹੱਲ ਕੀਤਾ ਜਾਵੇ। ਤੁਸੀਂ ਇੱਕ ਵਾਰੀ ਸਾਨੂੰ ਕਹਿ ਦਿਓ ਵੀ ਸਾਡਾ ਸਾਰੇ ਨਿਆਣਿਆਂ ਦਾ ਰੋਟੀ ਪਾਣੀ ਚੱਲਦਾ ਹੋ ਜਾਵੇ ਬੱਚਿਆਂ ਦਾ।
ਕੋਈ ਮੰਤਰੀ ਸਾਹਿਬ ਨੂੰ ਮਿਲਣ ਆਏ ਹੋ?
ਹਾਂਜੀ, ਮੰਤਰੀ ਸਾਹਿਬ ਨੂੰ ਮਿਲਣ ਆਏ ਜੀ ਸਪੈਸ਼ਲ।
ਤੇ ਕੀ ਕਹਿੰਦੇ ਮੰਤਰੀ ਮਿਲੇ ਕਿ ਨਹੀਂ?
ਨਹੀਂ, ਹਾਲੇ ਤੱਕ ਮਿਲੇ ਨਹੀਂ ਜੀ, ਅਸੀਂ ਆਏ ਉਹਨਾਂ ਸਪੈਸ਼ਲ ਮਿਲਣ। ਹਾਂਜੀ।
ਕਿੰਨੇ ਪਰਿਵਾਰ?
ਪਰਿਵਾਰ ਤੁਸੀਂ ਲਾ ਲਓ ਜੀ ਘੱਟ ਤੋਂ ਘੱਟ ਦੋ ਸੌ ਦੇ ਉੱਪਰ ਪਰਿਵਾਰ ਹੋਣਾ ਜੀ।
ਸੱਤਰ ਅੱਸੀ
ਹਾਂ, ਦੋ ਸੌ ਦੇ ਉੱਪਰ ਹੋਣਾ ਜੀ। ਨਹੀਂ ਜੀ, ਨੰਗਲ ਡੈਮ ਅਲੱਗ ਅਲੱਗ ਹੈ ਜੀ, ਟਾਊਨਸ਼ਿਪ ਭਾਖੜਾ।
ਸਭ ਇਕੱਠੇ ਹੀ।
ਹਾਂਜੀ ਹਾਂਜੀ, ਇਸ ਕਰਕੇ ਸਾਰਾ ਇਸ ਸਨੀ ਪ੍ਰਧਾਨ ਜੀ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਜੀ, ਚੰਡੀਗੜ੍ਹ ਤੱਕ ਵੀ ਜਾ ਕੇ ਆਏ, ਸਾਨੂੰ ਕਿਹਾ ਕੋਈ ਨਾ ਜੀ ਤੁਹਾਡਾ ਕੰਮ ਹੋ ਜਾਊਗਾ ਜੀ।
ਤੱਕ ਜਾ ਕੇ ਆਏ।
ਆਪਣਾ ਕਿਰਾਇਆ ਸੌ ਸੌ ਰੁਪਇਆ ਜੋੜ ਕੇ ਚੰਡੀਗੜ੍ਹ ਤੱਕ ਪੁੱਜੇ ਜੀ।
ਨਹੀਂ, ਹੁਣ ਸੰਨੀ ਨਹੀਂ ਕਰਾਉਂਦਾ ਕੰਮ ਤੁਹਾਡਾ?
ਨਹੀਂ ਜੀ ਨਹੀਂ, ਸਨੀ ਪ੍ਰਧਾਨ ਜੀ ਸਾਡੇ ਨਾਲ ਸੀਗੇ ਇਲੈਕਸ਼ਨਾਂ ਟਾਈਮ। ਸਨੀ ਪ੍ਰਧਾਨ ਜੀ ਕਹਿੰਦੇ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਹੈ। ਅੱਛਾ ਜੀ, ਚਾਰ ਸਾਲ ਬੀਤ ਗਏ, ਹੁਣ ਸਨੀ ਪ੍ਰਧਾਨ ਜੀ ਸਾਈਡ ਮਾਰ ਗਏ ਵੇ ਜੀ। ਸਨੀ ਪ੍ਰਧਾਨ ਜੀ ਨਾਲ ਸਾਡੀ ਕੋਈ ਹੁਣ ਸੁਣਵਾਈ ਨਹੀਂ ਕੀਤੀ ਜੀ।
ਪੱਕਾ ਹੋ ਗਿਆ ਵਾ?
ਨਹੀਂ ਜੀ, ਕਿੱਥੇ ਹੋਏ ਜੀ?
ਕੱਚਾ ਹੀ ਆ।
ਹਾਂਜੀ, ਕੱਚਾ ਜੀ। ਸੰਨੀ ਵੀ ਸਾਈਡ ਮਾਰ ਗਿਆ ਜੀ ਸਾਤੋਂ ਹੁਣ।
ਉਹਨਾਂ ਨੇ ਕਿਹਾ ਜੀ ਸਾਡਾ ਕਿਹਾ ਜੀ ਤੁਹਾਡਾ ਕੰਮ ਕਰਾ ਤੇ ਸਾਡੇ ਨਾਲ ਜੁੜੋ।
ਸਾਡੇ ਨਾਲ ਜੁੜੇ, ਅਸੀਂ ਜੁੜੇ ਰਹੇ ਜੀ ਅੱਜ ਤੱਕ। ਹੁਣ ਚਾਰ ਸਾਲ ਬੀਤ ਗਏ ਜੀ, ਲਾਸਟ ਸਾਲ ਹੈ ਸਾਡਾ, ਕੋਈ ਹੱਲ ਨਹੀਂ ਹੋਇਆ ਜੀ।
ਤਿੰਨ ਸੌ ਚੁਰਾਸੀ।
ਤਿੰਨ ਸੌ ਉਨਾਸੀ ਰੁਪਏ ਜੀ।
ਜਿੰਨੇ ਦਿਨ ਲੱਗੇ ਉਨੇ ਹੀ ਨੇ ਜੀ। ਮੈਂ ਛੱਬੀ ਸਾਲ ਹੋ ਗਏ ਮੇਰਾ, ਅਠਾਨਵੇਂ। ਹਾਂਜੀ ਹਾਂਜੀ, ਵਿੱਚ ਬ੍ਰੇਕ ਬੰਦ ਨਹੀਂ।
ਭਾਈ ਬ੍ਰੇਕ
ਦੋ ਸੌ ਚਾਲੀ ਨੂੰ।
ਤੇ ਡੇਲੀ ਵੇਜ ਤੇ ਜਿਹੜੇ।
ਇਹਨੇ ਸਾਨੂੰ ਕਿਹਾ ਵੀ ਤੁਹਾਡਾ ਹੱਲ ਕਰਾਵਾਂਗੇ ਨਾ, ਇਹਨੇ ਕੋਈ ਹੱਲ ਨਹੀਂ ਕਰਾਇਆ ਨਾ ਹੱਥ ਪੱਲੇ ਫੜਾਇਆ।
ਕ੍ਰਿਸ਼ਨ ਕੁਮਾਰ ਜੀ ਨੂੰ ਕਹਿੰਦੇ ਮਿਲਾਉਂਗੇ ਮਿਲਾਉਂਗੇ, ਉੱਥੇ ਨਹੀਂ ਮਿਲਿਆ।